ਆਪਾਂ ਆਹੀ ਲੈ ਕੇ ਆਣੀ ਆ।
ਕਿਹੜਾ ਰੰਗ ਹੈ ਤੇ ਪਿਆਰੀ ਜਾ ਹੋਣਾ ਬਰਾਊਨ।
ਕਾਲਾ ਬਲੈਕ। ਇਹ ਲੰਗਰ ਲੱਗਾ ਜੀ, ਦੇਖ ਲਾ।
ਮੈਂ ਉਹਨੂੰ ਪੌਦੇ ਲੈ ਗਿਆ ਸੀ ਇਧਰੋਂ।
ਆ ਦੇਖੋ ਮੱਕੀ ਦੇ ਆ ਲਿਫਾਫੇ ਚੜਾਏ ਹੋਏ ਆ, ਕਹਿੰਦੇ ਅਸੀਂ ਪੌਪਕੌਰਨ ਕਰ ਦਿੰਦੇ ਆਪਾਂ ਪਾਰਸਲ। ਓਏ ਆਹ ਕੀ ਆਈਟਮ ਆ ਜੀ?
ਓਏ ਜਿਆਦਾ ਬਲੌਗ ਪਾਈ ਵੀ ਚੰਗਾ ਬਣਾ ਕੇ, ਫਿਰ ਉਹ ਫਾਇਦਾ ਵੀ ਨਹੀਂ ਕੋਈ।
Hello guys, welcome to our vlogs. ਆ ਦੇਖੋ ਮੱਕੀ ਦੇ ਆ ਲਿਫਾਫੇ ਚੜਾਏ ਹੋਏ ਆ, ਕਹਿੰਦੇ ਅਸੀਂ ਪੌਪਕੌਰਨ ਕਰ ਦਿੰਦੇ ਆਪਾਂ ਪਾਰਸਲ। ਆ ਦੇਖੋ ਵੀਰੇ, ਅਸੀਂ ਪਾਰਸਲ ਕਰ ਦਿੰਦੇ ਆਪਾਂ ਪੌਪਕੌਰਨ। ਇਹ ਨਵੀਂ ਖੇਤੀ ਆਈ, ਦੇਖੋ ਜੀ।
ਅਜੇ ਫਾਇਦਾ ਵੀ ਬਲੌਗ, ਜੇ ਫਾਇਦਾ ਵੀ ਬਲੌਗ ਪਾਈ ਵੀ ਪਹਿਲਾਂ ਕਮੈਂਟ ਵੇਖੀ ਜਾਂਦਾ ਵਧੀਆ ਜਿਹਾ।
ਆਹ ਪਤਾ ਨਹੀਂ ਕੀ ਲਾਇਆ ਹੋਇਆ ਜੀ। ਓਏ ਆਹ ਕੀ ਆਈਟਮ ਆ ਜੀ?
ਐ ਤੈਨੂੰ ਪਹਿਲਾਂ ਕਮੈਂਟ ਵੇਖੀ ਹੁੰਦਾ ਵਧੀਆ ਚੰਗਾ ਕਿਤੇ ਬਲੌਗ ਪਾਇਆ ਤਾਂ।
ਹੈਂ? ਹਾਂ ਹਾਂ, ਮਟਰ ਲੱਗੇ ਹੋਏ ਆ, ਦੇਖੋ ਜੀ।
ਕੀ ਲੱਗੇ ਆ?
ਮਟਰ ਕਿ ਹੋਰ ਹੀ ਕੁਛ ਆ ਓਏ?
ਚਲੀ ਤੇ
ਮੂੰਗਫਲੀ ਆ ਓਏ।
ਚਲੋ ਕਿਸਾਨ ਹੈਗਾ।
ਆਹ ਮੂੰਗਫਲੀ ਆ। ਆ ਵੀ ਆਣ ਸੋਧਿਆ ਬੀਜ ਆ ਜੀ, ਦੇਖੋ ਜੀ।
ਇਹ ਕੀ ਹੁੰਦਾ ਬਈ? ਇਹ ਕੀ ਹੁੰਦਾ ਹੈਗਾ?
ਉਹ ਹਾਈਬ੍ਰਿਡ ਆ ਜੀ, ਪਰ ਉਹ ਲਗਭਗ ਬਰਾਬਰ ਜਿਹੀ ਆ, ਉਨੀ ਇੱਕੀ ਦਾ ਫਰਕ ਹੀ ਹੈ।
ਨਹੀਂ ਨਹੀਂ, ਹਾਈਬ੍ਰਿਡ ਦੇਸੀ।
ਜਿਹੜੀ ਤੁਰੇ ਟੰਗੇ
ਜਰਸੀ ਉਹ ਸਾਹੀਵਾਲ ਉਹ ਕਿਹੜੀ ਆ? ਭੈਣ ਵਧੀਆ ਲੱਗਦੀ ਆ।
ਲੱਕੜ ਦੇ ਔਰ ਉਹ ਇਹਦੀ ਕੁਆਲਿਟੀ ਵੀ ਘੱਟ ਆ।
ਦੇ ਨਾਮ ਤੇ ਆਊਗਾ, ਪੰਜ ਚਾਰ ਦਿਨਾਂ ਤੱਕ ਆਊਗਾ। ਹਜੇ ਅੱਜ ਦੇ ਟਾਈਮ ਕਿਹੜਾ ਏਰੀਆ?
ਕਿਸਾਨ।
ਆਪਾਂ ਆਹੀ ਲੈ ਕੇ ਆਣੀ ਆ।
ਕਿਹੜਾ ਰੰਗ ਹੈ ਤੇ ਪਿਆਰੀ ਜਾ ਹੋਣਾ ਬਰਾਊਨ।
ਕਾਲਾ ਬਲੈਕ ਆ। ਇਹਦਾ ਯੂਕੋ ਬੈਂਕ ਵਾਲੇ ਆ।
ਹੈਗੇ ਹੋ। ਚਲੋ ਸਰ, ਕੀ ਸ਼ਾਇਰੀ ਹੈ? ਪਲੀਜ਼ ਤੁਸੀਂ ਸੁਣਾਓ ਸਾਡੀ ਆਡੀਅੰਸ। ਮੈਨੂੰ ਲੱਗਦਾ ਇਹਨਾਂ ਨੂੰ ਪੰਜਾਬੀ ਨਹੀਂ ਸਮਝ ਆਉਂਦੀ, ਹਿੰਦੀ ਬੋਲਣੀ ਪੈਣੀ ਹੈ ਹੁਣ। ਜੇ ਹਿੰਦੀ ਵੀ ਨਹੀਂ ਆਈ, ਫਿਰ ਮੈਨੂੰ ਇੰਗਲਿਸ਼ ਬੋਲਣੀ ਪੈਣੀ ਹੈ। ਸੋ ਜਲਦੀ ਜਲਦੀ ਅੱਗੇ ਅੱਗੇ ਆ ਜਾਓ। So it's my humble request to everyone, please come forward. ਸੋ ਹਾਂਜੀ, ਕਹਿੰਦੇ ਚਾਰੇ ਪਾਸੇ ਮੈਸੀ ਮੈਸੀ ਹੋਈ ਪਈ ਹੈ ਨੇ ਬੱਲੋ, ਚਾਰੇ ਪਾਸੇ, ਜਿਵੇਂ ਸਾਡਾ ਟਰੈਕ ਚੱਲ ਰਿਹਾ ਸੀਗਾ, ਤੁਸੀਂ ਸੁਣਿਆ, ਤੇ ਹਰ ਚਾਹੇ ਪੰਜਾਬ ਹੋਵੇ, ਹਰਿਆਣਾ, ਹਰ ਪਾਸੇ ਮੈਸੀ ਛਾ ਰਿਹਾ ਹੈ। ਸੋ ਸਰ, ਆ ਜਾਓ। ਤੁਹਾਡਾ ਨੇਮ ਆਪ ਤੁਹਾਡਾ ਨੇਮ ਕੀ ਹੈ?
ਸੁਸ਼ੀਲ ਫੌਜਦਾਰ।
ਸੁਸ਼ੀਲ ਜੀ ਆਏ ਨੇ ਤੇ ਕਹਿੰਦੇ ਨੇ ਕਿ ਮੇਰੇ ਕੋਲ ਸ਼ਾਇਰੀ ਹੈ ਮੈਸੀ ਦੇ ਉੱਤੇ। ਚਲੋ ਆਪਾਂ ਸਾਰੇ ਸੁਣਦੇ ਹਾਂ ਇਹਨਾਂ ਦੀ ਸ਼ਾਇਰੀ। ਅੱਗੇ ਆ ਜਾਓ ਥੋੜਾ ਸਰ, ਅੱਗੇ ਆ ਜਾਓ, ਅੱਗੇ ਆ ਜਾਓ। ਸ਼ਾਇਰੀ ਇਹਨਾਂ ਨੇ ਹੁਣੇ ਹੁਣੇ, ਤੁਸੀਂ ਹੁਣੇ ਬਣਾਈ ਹੈ?
ਆਪਣੇ ਆਪ ਬਣਾਈ ਹੈ।
ਆਪਣੇ ਆਪ ਬਣਾਈ ਹੈ ਹੁਣੇ। ਚਲੋ ਆਪਾਂ ਸੁਣਦੇ ਆ। ਪਲੀਜ਼ ਜ਼ੋਰਦਾਰ ਤਾਲੀਆਂ, ਜਿੰਨੀ ਵੀ ਆਡੀਅੰਸ ਹੈ, ਆਪਣੇ ਲਈ, ਮੇਰੇ ਲਈ ਨਹੀਂ, ਤੁਹਾਡੇ ਆਪਣੇ ਲਈ ਜ਼ੋਰਦਾਰ ਤਾਲੀਆਂ। ਜਿਹਨੂੰ ਜਿਹਨੂੰ ਆਪਣਾ ਆਪਣਾ ਨਾਮ ਪਸੰਦ ਹੈ, ਜ਼ੋਰਦਾਰ ਤਾਲੀਆਂ। ਕਿਸੇ ਨੂੰ ਆਪਣਾ ਨਾਮ ਨਹੀਂ ਪਸੰਦ? ਮੈਨੂੰ ਤਾਂ ਬਹੁਤ ਪਸੰਦ ਹੈ। ਜ਼ੋਰਦਾਰ ਤਾਲੀਆਂ, ਜਿਹਨੂੰ ਜਿਹਨੂੰ ਆਪਣਾ ਨਾਮ ਪਸੰਦ ਹੈ।
ਸੁਪਰ ਸੀਡਰ ਦੀ ਬੁਕਿੰਗ ਤੇ ਤੁਹਾਨੂੰ ਰੋਟਾਵੇਟਰ ਕਿੱਟ ਆ ਜਿਹੜੀ।
सिक्सटी एंड वो वीडियो एंड फोटो आपको जो है सोशल मीडिया पे अपलोड करनी है। उसके बाद आपको आज इस किसान मेले दो हज़ार पच्चीस सोनालिका की ओर से बहुत ही अमेजिंग सा गिफ्ट हैम्पर मिलने वाला है। तो जल्दी जल्दी आए, वीडियो बनाएं एंड अपलोड करें सोशल मीडिया पे एंड हमें टैग करना बिल्कुल
ਥੱਲੇ ਇਹ ਖੜਾ।
पैसे बचाता हुआ।
Okay sir, thank you. आप एक बार ऊपर बैठ के देखिए, फोटो वगैरह करवाइए, सोशल मीडिया पे अपलोड करिए।
ਹਾਂਜੀ ਗਾਇਜ਼, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਕੇ ਜ਼ਰੂਰ ਦੱਸਣਾ। ਇਹ ਵੀ ਦੱਸਣਾ ਕਮੈਂਟ ਬਾਕਸ ਵਿੱਚ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ।
ਚਲੋ ਚਲੋ।
ਟਾਇਰ ਵੇਖੀ ਵਧੀਆ ਯਾਰ।
ਚੱਕ ਟਾਇਰ ਆ ਗਏ।
ਇਹ ਕੀ ਵਾਲਾ ਟਾਇਰ ਆ ਗਿਆ?
ਆ ਗਏ ਜੱਜਾਂ ਦੇ ਟਾਇਰ।
ਆਹ ਕੀ ਹੈ?
ਕੀ ਆਈ ਤੂੰ?
ਸਾਡੇ ਬਾਦਲ ਕਿੱਥੇ?
ਇਹਨਾਂ ਆਪਾਂ ਲਾ ਲੈਂਦੇ ਪਿੰਡੋਂ ਬੜਾ ਖੱਟਾ ਜਿਹਾ ਹੈਗਾ, ਕੀ ਹੁੰਦਾ? ਇਹ ਲੰਗਰ ਲੱਗਾ ਦੇਖ ਲਾ, ਉਹਦਾ ਸੈਂਟ ਵਾਲਾ ਕੰਮ ਆ। ਡੋਸੇ ਵਾਲਾ ਡੋਸਾ।